ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਹ ਵੀਡੀਓ ਇੱਕ ਖਬਰ ਨਹੀਂ, ਇੱਕ ਇਮਤਿਹਾਨ ਹੈ ਸਮੂਹ ਪੰਜਾਬੀ ਕੌਮ ਦਾ, ਕਿਉਂਕਿ rajveer jawanda ਉਹ ਨੌਜਵਾਨ, ਉਹ ਚਮਕਦਾ ਤਾਰਾ ਜਿਸ ਨੇ ਪੰਜਾਬ ਦੇ ਦਿਲਾਂ ਵਿੱਚ ਆਪਣੀ ਮਿੱਠੀ ਆਵਾਜ਼ ਨਾਲ ਇੱਕ ਅਲੱਗ ਹੀ ਜਗ੍ਹਾ ਬਣਾਈ। ਉਹ ਸਾਡੇ ਵਿੱਚ ਨਹੀਂ, ਪਰ ਉਸ ਦੀ ਮੁਹੱਬਤ, ਉਸ ਦੀ ਯਾਦ, ਉਸ ਦੀ ਖਾਮੋਸ਼ੀ ਅਜੇ ਵੀ ਸਾਨੂੰ ਆਵਾਜ਼ ਦੇ ਰਹੀ ਹੈ। ਪਰਿਵਾਰ ਦਾ ਕਹਿਣਾ ਹੈ ਕਿ ਜਿੰਨਾ ਪਿਆਰ, ਜਿੰਨੇ ਲੋਕ, ਜਿੰਨਾ ਇਕੱਠ ਰਾਜਵੀਰ ਦੀ ਅੰਤਿਮ ਅਰਦਾਸ 'ਤੇ ਸੀ, ਕਾਸ਼ ਉਹੀ ਇਕੱਠ ਉਸ ਦੀ ਆਖਰੀ ਫਿਲਮ ਯਮਲਾ ਨੂੰ ਵੀ ਮਿਲੇ। ਅਤੇ ਇਸ ਗੱਲ ਸਿਰਫ ਇੱਕ ਫਿਲਮ ਨਹੀਂ, ਇਹ ਇੱਕ ਵੱਡੀ ਸੱਚਾਈ ਹੈ, ਸਾਡੀ ਕੌਮ ਦਾ ਇੱਕ ਕੜਵਾ ਸੱਚ। ਪੰਜਾਬ ਅਕਸਰ ਉਹਨਾਂ ਨੂੰ ਭੁੱਲ ਜਾਂਦਾ ਹੈ ਜੋ ਇਸਦੇ ਭਲੇ ਦੀ ਗੱਲ ਕਰਦੇ ਹਨ। ਜਸਵੰਤ ਸਿੰਘ ਖਾਲੜਾ ਜੀ ਦੀ ਪਤਨੀ, ਜਿਨ੍ਹਾਂ ਨੇ ਸੱਚ ਦੀ ਲੜਾਈ ਲੜੀ, ਉਹ ਲੋਕਾਂ ਨੇ ਉਸ ਨੂੰ ਹਰਾ ਦਿੱਤਾ। ਮਨਜੀਤ ਸਿੰਘ ਵਰਗੀ ਇਤਿਹਾਸਕ ਫਿਲਮ, ਨਾਨਕ ਨਾਮ ਜਹਾਜ਼ ਹੈ ਵਰਗੀ ਸੱਚੀ ਕਹਾਣੀ ਫਿਲਮ, ਲੋਕ ਇਹਨਾਂ ਨੂੰ ਦੇਖਣ ਹੀ ਨਹੀਂ ਗਏ। ਪਰ ਜੋ ਥਰਡ ਗ੍ਰੇਡ ਕਾਮੇਡੀ, ਬੇਫਜ਼ੂਲ ਕਹਾਣੀਆਂ ਵਾਲੀਆਂ ਫਿਲਮਾਂ ਹੁੰਦੀਆਂ ਹਨ, ਉੱਥੇ ਲੋਕ ਪਰਿਵਾਰ ਸਮੇਤ ਜਾਂਦੇ ਹਨ ਅਤੇ ਫਿਲਮਾਂ ਦੇਖਦੇ ਹਨ। ਸਿਨੇਮਾ ਘਰਾਂ ਵਿੱਚ ਵੱਡੀਆਂ ਵੱਡੀਆਂ ਲਾਈਨਾਂ ਲੱਗੀਆਂ ਹੁੰਦੀਆਂ ਹਨ। ਜੋ ਫਿਲਮ ਬਿਲਕੁਲ ਵੀ ਵਧੀਆ ਨਹੀਂ ਹੁੰਦੀ, ਲੋਕ ਉਸ ਨੂੰ ਹੀ ਦੇਖਣ ਜਾਂਦੇ ਹਨ। ਇਹ ਗੱਲ ਭਾਵੇਂ ਸਾਡੇ ਮਨ ਨੂੰ ਚੁਭੇ, ਪਰ ਸੱਚ ਮਿੱਠਾ ਨਹੀਂ ਹੁੰਦਾ। ਅੱਜ ਫਿਰ ਇੱਕ ਇਮਤਿਹਾਨ ਆ ਖੜ੍ਹਾ ਹੈ, rajveer jawanda ਦੀ ਆਖਰੀ ਫਿਲਮ ਜੋ 28 ਤਰੀਕ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਪਰ ਇੱਕ ਪਾਸੇ ਪਰਿਵਾਰ ਲੋਕਾਂ ਨੂੰ ਬੇਨਤੀ ਕਰ ਰਿਹਾ ਹੈ, ਇਹ ਫਿਲਮ ਉਸ ਦੀ ਆਖਰੀ ਗੂੰਜ ਹੈ, ਉਸ ਨੂੰ ਸੱਚੀ ਸ਼ਰਧਾਂਜਲੀ ਦੇ ਕੇ ਸਮਝਣਾ। ਦੂਜੇ ਪਾਸੇ ਕੁਝ ਡਾਇਰੈਕਟਰ ਅਤੇ ਪ੍ਰੋਡਿਊਸਰ ਪਿੱਠ ਪਿੱਛੇ ਖੇਡਾਂ ਖੇਡ ਰਹੇ ਹਨ। ਉਹ ਨਹੀਂ ਚਾਹੁੰਦੇ ਕਿ ਰਾਜਵੀਰ ਦੀ ਫਿਲਮ ਹਿੱਟ ਹੋਵੇ, ਉਹ ਚਾਹੁੰਦੇ ਹਨ ਕਿ ਇੰਡਸਟਰੀ 'ਤੇ ਉਹਨਾਂ ਦਾ ਕਬਜ਼ਾ ਕਾਇਮ ਰਹੇ। ਪਰ ਸੋਚੋ, ਜਿਸ ਨੌਜਵਾਨ ਨੇ ਮੁਸਕਰਾਹਟ ਨਾਲ, ਮਿੱਠੀਆਂ ਗੱਲਾਂ ਨਾਲ, ਸਤਿਕਾਰ ਨਾਲ ਸਾਰਿਆਂ ਦੇ ਦਿਲ ਜਿੱਤੇ ਹਨ, ਉਸ ਨਾਲ ਵੀ ਲੋਕ ਵਿਤਕਰਾ ਕਰ ਰਹੇ ਹਨ, ਉਸਦੇ ਮਰਨ ਤੋਂ ਬਾਅਦ ਵੀ। ਇਹੀ ਕੁਝ ਸਿੱਧੂ ਮੂਸੇਵਾਲੇ ਨਾਲ ਹੋਇਆ ਸੀ। ਜਿਨ੍ਹਾਂ ਨੂੰ ਉਸ ਨਾਲ ਖਾਰ ਸੀ, ਉਹ ਅੱਜ ਵੀ ਚੰਗੀ ਗੱਲ ਸੁਣ ਕੇ ਮੰਨਣ ਲਈ ਤਿਆਰ ਹੀ ਨਹੀਂ। ਪਰ ਜਿਨ੍ਹਾਂ ਨੇ ਪਿਆਰ ਕੀਤਾ, ਉਹਨਾਂ ਦਾ ਪਿਆਰ ਅੱਜ ਵੀ ਓਨਾ ਹੀ ਮਜ਼ਬੂਤ ਹੈ ਜਿੰਨਾ ਪਹਿਲਾਂ ਸੀ। ਰਾਜਵੀਰ ਦੇ ਡਾਇਰੈਕਟਰ ਦਾ ਇੱਕ ਸ਼ਬਦ ਸੀ ਜਿਸ ਨੇ ਦਿਲ ਤੋੜ ਦਿੱਤਾ। ਉਹ ਕਹਿੰਦਾ ਹੈ ਕਿ ਜੇ ਫਿਲਮ ਹਿੱਟ ਹੋ ਗਈ, ਇਸ ਦੀ ਜ਼ਿਆਦਾਤਰ ਕਮਾਈ ਰਾਜਵੀਰ ਦੀ ਧੀ ਨੂੰ ਦੇ ਦਿੱਤੀ ਜਾਵੇਗੀ। ਇਹ ਲਫ਼ਜ਼ ਸੁਣ ਕੇ ਅੰਦਰੋਂ ਰੂਹ ਕੰਬ ਜਾਂਦੀ ਹੈ, ਕਿਉਂਕਿ ਇਸ ਵਿੱਚ ਕੋਈ ਸ਼ੱਕ ਨਹੀਂ, ਇਹ ਇੱਕ ਸੱਚਾ ਪਿਆਰ ਹੈ, ਇੱਕ ਸੱਚੀ ਨੀਤ ਦੀ ਲੋੜ ਹੈ। ਪਰ ਕੁਝ ਲੋਕ ਅਜੇ ਵੀ ਅੜੇ ਬੈਠੇ ਹਨ ਕਿ ਫਿਲਮ ਫਲੋਪ ਕਰਵਾਉਣੀ ਹੈ। ਇਸ ਕਾਰਨ ਅੱਜ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇੱਕ ਪੰਜਾਬੀ ਦੂਜੇ ਪੰਜਾਬੀ ਲਈ ਮਾਣ ਰੱਖੇਗਾ। Rajveer jawanda ਹੁਣ ਸਾਡੇ ਵਿੱਚ ਨਹੀਂ, ਪਰ ਉਸਦੀ ਮੁਹੱਬਤ, ਉਸਦਾ ਸੁਭਾਅ, ਉਸਦੀਆਂ ਹੱਸਣ ਵਾਲੀਆਂ ਅੱਖਾਂ ਅੱਜ ਵੀ ਉਸਦੇ ਪਰਿਵਾਰ ਦੀ ਯਾਦ ਬਣ ਕੇ ਖੜ੍ਹੀਆਂ ਹਨ। ਇਸ ਲਈ ਜੇਕਰ ਤੁਸੀਂ Rajveer jawanda ਨੂੰ ਪਿਆਰ ਕਰਦੇ ਸੀ, ਜੇਕਰ ਉਸਦੀ ਇੱਜ਼ਤ ਕਰਦੇ ਹੋ ਤੇ ਜੇਕਰ ਤੁਸੀਂ ਸਮਝਦੇ ਹੋ ਕਿ ਸਾਨੂੰ ਆਪਣਿਆਂ ਦਾ ਸਾਥ ਨਹੀਂ ਛੱਡਣਾ ਚਾਹੀਦਾ, ਤਾਂ 28 ਤਰੀਕ ਨੂੰ ਆਪਣੇ ਪਰਿਵਾਰ ਸਮੇਤ ਇਹ ਫਿਲਮ ਜ਼ਰੂਰ ਦੇਖਣ ਜਾਣਾ। ਇਹ ਸਿਰਫ ਇੱਕ ਫਿਲਮ ਨਹੀਂ, ਰਾਜਵੀਰ ਦੀ ਆਖਰੀ ਯਾਦ ਹੋਵੇਗੀ। ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ, ਰਾਜਵੀਰ ਸਾਡੇ ਦਿਲਾਂ ਵਿੱਚ ਹਮੇਸ਼ਾ ਰਹੇਗਾ। ਤੇ ਇਹ ਵੀਡੀਓ ਹਰ ਪੰਜਾਬੀ ਤੱਕ ਜ਼ਰੂਰ ਸ਼ੇਅਰ ਕਰਨਾ, ਤਾਂ ਜੋ 28 ਤਰੀਕ ਨੂੰ ਸਿਨੇਮਾ ਘਰਾਂ ਦੇ ਬਾਹਰ ਲਾਈਨਾਂ ਲੱਗੀਆਂ ਹੋਣ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।